ਸਭ ਬੰਦੇ ਏਕ ਨੂਰ ਤੇ ਸਭ ਜਗ ਉਪਜਿਆ, ਹਮ ਭਲੇ ਕੋ ਮੰਦੇ। ਕਲਕ ਕਲਕ ਮੈਂ ਕਾਲਕ ਪੂਰਿਓ ਸਰਬ ਠਾਈ। ਆਵ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਹਮ ਭਲੇ ਕੋ ਮੰਦੇ। ਮਾਟੀ ਏਕ ਅਨੇਕ ਭਾਂਤ, ਕਛ ਪੋਚ ਮਾਟੀ ਕੇ ਭਾਂਡੇ, ਨਾ ਕਛ ਪੋਚ ਕੁੰਭਾਰੇ, ਨਾ ਕਛ ਪੋਚ ਮਾਟੀ ਕੇ ਭਾਂਡੇ, ਨਾ ਕਛ। ਏਕ ਉਦਾਸੀਨ ਚਾਲਤ, ਏਕ ਉਦਾਸੀਨ ਚਾਲਤ, ਮੈਂ ਮਾਇਆ ਧਾਰੀ। ਹਰਿ ਓਮ ਜੈ ਸ੍ਰੀ ਚੰਦਰ ਦੇਵਾ। ਰਾਮਦਾਸ ਗੁਰ ਅਰਜਨ, ਸੋਢੀ ਕੁਲ ਭੂਮੀ। ਧਰਮ ਚੰਦਰ ਉਪਦੇਸਿਓ, ਧਰਮ ਚੰਦਰ ਉਪਦੇਸਿਓ, ਰਾਮ ਹਾਰੀ।
ਹਰਿ ਓਮ ਜੈ ਸ੍ਰੀ ਚੰਦਰ ਦੇਵਾ।
ਗੌਰ ਬਰਤ ਤਨ ਬਸਮੀ, ਆਨੰਦ
ਸਵਾਮੀ ਕਾਨਨ
ਬਾਵਰੀਆਂ ਸਿਰ ਸੋਭਤ, ਬਾਵਰੀਆਂ ਸਿਰ ਸੋਭਤ, ਕਰ ਜਗ ਉਜਲਾ। ਹਰਿ ਓਮ ਜੈ ਸ੍ਰੀ ਚੰਦਰ ਦੇਵਾ। ਬਸੇ ਜੀ ਬੈਕੁੰਠ ਨਰ ਨਾਰੀ, ਬਸੇ ਜੀ ਬੈਕੁੰਠ ਬਾਬੇ ਜੀ ਸਾਰੀ।
ਫੂਲਨ ਕੀ ਬਰਖਾ ਬਰਖਾ।
ਸੰਤਨ ਕੀ ਧੁਨ ਕੰਤਨ ਕੀ ਤਾਰ,
ਫੂਲਨ ਕੀ ਬਰਖਾ।
ਸੰਤਨ ਕੀ ਧੁਨ ਕੰਤਨ ਕੀ ਤਾਰ,
ਫੂਲਨ ਕੀ ਬਰਖਾ
ਸੰਤਨ ਕੀ ਧੁਨ ਕੰਤਨ ਕੀ ਤਾਰ।
ਅੰਦਰ
ਸੰਤਨ ਕੀ ਧੁਨ ਫੂਲਨ ਕੀ ਬਰਖਾ ਬਰਖਾਵੈ, ਸੰਤਨ ਕੀ ਧੁਨ ਸੰਤਨ ਕੀ, ਫੂਲਨ ਕੀ ਬਰਖਾ ਬਰਖਾਵੈ। ਆਰਤੀ ਕੋਟ ਕਰੇ ਸੋ
ਨਾਨਕ ਲਚਨ
ਤੁਸੀਂ ਦੇਖ ਰਹੇ ਸਾਡੀ ਪ੍ਰੈਸ ਦੀ ਟੀਮ ਅੱਜ ਗੁਰੂ ਰਾਮਦਾਸ ਨਗਰ ਪਹੁੰਚੇ ਨੇ ਔਰ ਜਿੱਥੇ ਇੱਕ ਸਾਡੀ ਪਹਿਲੀ ਪਾਤਸ਼ਾਹੀ ਧੰਨ ਧੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਸਾਹਿਬਜ਼ਾਦਾ ਜੀ ਦਾ ਸ਼ੁਭ ਦਿਹਾੜਾ ਚੱਲਦਾ ਹੈ, ਜਿਨ੍ਹਾਂ ਦਾ ਨਾਮ ਸ੍ਰੀ ਚੰਦ ਜੀ ਸੀ ਤੇ ਉਹਨਾਂ ਦੇ ਵੱਡੇ ਸਾਹਿਬਜ਼ਾਦੇ ਲక్ష్ਮੀ ਜੀ ਚੰਦ, ਜਿਨ੍ਹਾਂ ਨੇ ਆਪਣਾ ਪਰਿਵਾਰ ਲੈ ਕੇ ਹੀ ਸਾਰੇ ਸਵਰਗ ਨੂੰ ਪਹੁੰਚ ਗਏ ਸੀ। ਆਓ ਅਸੀਂ ਗੱਲ ਕਰਦੇ ਹਾਂ ਮਹਾਂਪੁਰਸ਼ਾਂ ਦੇ ਨਾਲ ਅੱਜ ਦਾ ਜਿਹੜਾ ਸ਼ੁਭ ਦਿਹਾੜਾ ਮਨਾਇਆ ਜਾ ਰਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਜਨਨੀ ਜਨ ਜਾਇਆ, ਧੰਨ ਪਿਤਾ ਪ੍ਰਧਾਨ, ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਜਨ ਆਵਨ ਕਾ ਇਹ ਸੁਭਾਉ, ਜਨ ਕੈ ਸੰਗ ਚਿਤ ਆਵੈ ਨਾਉ। ਕਲ ਤਾਰਨ ਗੁਰੂ ਨਾਨਕ ਆਇਆ, ਮਿਟੀ ਧੁੰਦ ਜਗ ਚਾਨਣ ਹੋਆ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਵੱਡੇ ਸੁਪੁੱਤਰ ਧੰਨ ਧੰਨ ਬਾਬਾ ਸ੍ਰੀ ਚੰਦ ਮਹਾਰਾਜ ਜੀ ਦੇ ਪ੍ਰਕਾਸ਼ ਗੁਰਪੁਰਬ ਨੂੰ ਸਮਰਪਿਤ ਹਰ ਸਾਲ ਦੀ ਤਰ੍ਹਾਂ ਗੁਰੂ ਰਾਮਦਾਸ ਨਗਰ ਦੀਆਂ ਸਮੂਹ ਸੰਗਤਾਂ, ਇਲਾਕਾ ਨਿਵਾਸੀ ਸੰਗਤਾਂ ਪੂਰਨ ਸਹਿਯੋਗ ਦਿੰਦੀਆਂ ਹਨ। ਦੇਸ਼ਾਂ ਵਿਦੇਸ਼ਾਂ ਤੋਂ ਆ ਕੇ ਸੰਗਤਾਂ ਸਹਿਯੋਗ ਦਿੰਦੀਆਂ ਹਨ। ਸਤਿਕਾਰਯੋਗ ਮਾਤਾ ਇਕਬਾਲ ਕੌਰ ਜੀ ਦੀ ਰਹਿਨੁਮਾਈ ਥੱਲੇ ਹਰ ਸਾਲ ਹੀ ਇੱਥੇ ਬਾਬਾ ਸ੍ਰੀ ਚੰਦ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਮਨਾਇਆ ਜਾਂਦਾ ਹੈ। ਅੱਜ ਗੁਰੂ ਦੀ ਕਿਰਪਾ ਦੁਆਰਾ ਵੇਖੋ, ਹੜ੍ਹਾਂ ਦੀ ਮਾਰ ਪਈ ਹੋਈ ਹੈ, ਧਰਤੀ ਉੱਤੇ ਕਿੰਨਾ ਹੀ ਤੂਫਾਨ ਆਇਆ ਹੋਇਆ ਹੈ, ਫਿਰ ਵੀ ਗੁਰੂ ਮਹਾਰਾਜ ਨੇ ਕਿਰਪਾ ਕੀਤੀ, ਸੰਗਤ ਲੱਖਾਂ ਦੇ ਹਿਸਾਬ ਨਾਲ ਆ ਕੇ ਬਾਬਾ ਸ੍ਰੀ ਚੰਦ ਮਹਾਰਾਜ ਦੇ ਸਥਾਨ ਤੇ ਹਾਜ਼ਰੀਆਂ ਭਰ ਰਹੀਆਂ ਹਨ। ਇਹ ਗੁਰੂ ਦੀ ਕਿਰਪਾ ਹੈ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਇਹ ਪਾਤਸ਼ਾਹ ਕਿਰਪਾ ਕਰੇ, ਇਹ ਤਾਂ ਹੀ ਖੁਸ਼ੀਆਂ ਮਿਲਦੀਆਂ ਹਨ। ਆਪਾਂ ਦੋ ਚਾਰ ਦਸ ਖੁਸ਼ੀਆਂ ਮੰਗ ਕੇ ਚੁੱਪ ਹੋ ਜਾਂਦੇ ਹਾਂ। ਮਹਾਰਾਜ ਕਹਿੰਦੇ ਤੂੰ ਮੇਰਾ ਨਾਮ ਜਪ, ਤੈਨੂੰ ਲੱਖਾਂ ਖੁਸ਼ੀਆਂ ਪਾਤਸ਼ਾਹੀਆਂ ਦਵਾ ਦੇਵਾਂਗਾ ਮੈਂ। ਇਹ ਗੁਰੂ ਨੇ ਕਿਰਪਾ ਕੀਤੀ। ਬਾਬਾ ਸ੍ਰੀ ਚੰਦ ਮਹਾਰਾਜ ਜੀ ਨੇ ਆਪਣੇ ਵੱਡੇ ਭਰਾ ਭਾਈ ਲਖਮੀ ਚੰਦ ਜੀ ਜੋ ਸੱਚਖੰਡ ਪਰਿਵਾਰ ਸਮੇਤ ਜਾ ਰਹੇ ਸਨ, ਇਹ ਬਾਬਾ ਸ੍ਰੀ ਚੰਦ ਜੀ ਕਹਿੰਦੇ ਹਨ, ਲਖਮੀ ਚੰਦ ਤੂੰ ਸੱਚਖੰਡ ਚੱਲਿਆ, ਬੱਚਿਆਂ ਨੂੰ ਨਾਲ ਲੈ ਕੇ, ਪਰਿਵਾਰ ਨੂੰ ਲੈ ਕੇ, ਅੱਗੋਂ ਪੀੜ੍ਹੀ ਖਤਮ ਹੋ ਜਾਣੀ ਗੁਰੂ ਨਾਨਕ ਦੀ, ਬੇਦੀ ਕੁੱਲ ਖਤਮ ਹੋ ਜਾਣੀ ਹੈ। ਤੇ ਬਾਬਾ ਸ੍ਰੀ ਚੰਦ ਮਹਾਰਾਜ ਨੇ ਬਹੁਤ ਲੰਬੀ ਬਾਂਹ ਕਰਕੇ ਆਪਣੇ ਭਰਾ ਦੇ ਛੋਟੇ ਸੁਪੁੱਤਰ ਨੂੰ ਧਰਤੀ ਤੇ ਉਤਾਰ ਲਿਆ। ਤੇ ਜਦੋਂ ਬੱਚਾ ਧਰਤੀ ਤੇ ਆਇਆ ਤੇ ਬੱਚਾ ਰੋਣ ਲੱਗ ਪਿਆ। ਬਾਬਾ ਸ੍ਰੀ ਚੰਦ ਮਹਾਰਾਜ ਨੇ ਆਪਣੇ ਅੰਗੂਠੇ ਨਾਲ, ਪੈਰ ਦੇ ਅੰਗੂਠੇ ਨਾਲ ਉਹਨੂੰ ਦੁੱਧ ਚੁੰਘਾਇਆ। ਇਹ ਚਮਤਕਾਰ। ਅਤੇ ਇੱਕ ਦਿਨ ਰਾਜੇ ਨੇ ਕਿਹਾ ਕਿ ਬਾਬਾ ਸ੍ਰੀ ਚੰਦ ਜੀ ਮੇਰੇ ਦਰ ਤੇ ਆਓ, ਆਪਣੇ ਸੇਵਕਾਂ ਨੂੰ ਭੇਜਿਆ ਤੇ ਕਹਿੰਦੇ ਹਾਥੀ ਲੈ ਕੇ ਆਏ ਹਾਂ ਬਾਬਾ ਜੀ ਆਪ ਜੀ ਵਾਸਤੇ। ਬਾਬਾ ਜੀ ਕਹਿੰਦੇ ਮੇਰਾ ਭਾਰ ਤੁਹਾਡਾ ਹਾਥੀ ਸਹਾਰ ਲੇਗਾ? ਕਹਿੰਦੇ ਮਹਾਰਾਜ ਕਿਉਂ ਨਹੀਂ ਸਹਾਰੇਗਾ?
ਇਹ ਬਹੁਤ ਵੱਡਾ ਹਾਥੀ ਹੈ। ਕਹਿੰਦੇ, ਚੰਗਾ ਫਿਰ ਆ ਮੇਰੀ ਲੋਈ ਹੈ ਨਾ ਕੰਬਲੀ, ਮੇਰੀ ਕੰਬਲੀ ਇਹਦੇ ਉੱਤੇ ਰੱਖ ਦਿਓ। ਜੇ ਕੰਬਲੀ ਦਾ ਭਾਰ, ਲੋਈ ਦਾ ਭਾਰ ਸਹਾਰ ਗਿਆ ਤੇ ਮੈਂ ਵੀ ਹਾਥੀ ਤੇ ਬਹਿ ਕੇ ਜਾਵਾਂਗਾ। ਜਦੋਂ ਬਾਬਾ ਸ੍ਰੀ ਚੰਦ ਮਹਾਰਾਜ ਦੀ ਲੋਈ ਹਾਥੀ ਉੱਤੇ ਰੱਖੀ ਤੇ ਹਾਥੀ ਚੀਕਾਂ ਮਾਰਦਾ ਜ਼ਮੀਨ 'ਚ ਧੱਸ ਗਿਆ। ਤੇ ਬਾਬਾ ਸ੍ਰੀ ਚੰਦ ਮਹਾਰਾਜ ਜੀ ਕਹਿੰਦੇ, ਅਸੀਂ ਆਪੇ ਆਵਾਂਗੇ। ਬਾਬਾ ਸ੍ਰੀ ਚੰਦ ਮਹਾਰਾਜ ਪੱਥਰ ਦੀ ਸਿਲਾ ਤੇ ਚੱਲ ਕੇ ਦਰਿਆ ਪਾਰ ਕਰਕੇ ਉਹ ਰਾਜੇ ਦੇ ਦਰਬਾਰ 'ਚ ਪਹੁੰਚੇ। ਕਹਿੰਦੇ, ਰਾਜਿਆ, ਇਹ ਐ ਨਹੀਂ ਭੇਜੀਦਾ, ਸੰਤ ਕੋ ਮਿਲਣੇ ਜਾਈਏ ਸਾਥ ਨਾ ਲੀਜੇ ਕੋਏ, ਪਾਛੇ ਬਾਉ ਨਾ ਦੀਜੀਏ ਆਗੇ ਹੋਏ ਸੋ। ਹੰਕਾਰ ਨਾਲ ਨਹੀਂ ਭੇਜੀਦਾ, ਸੇਵਾ ਭਾਵਨਾ ਨਾਲ ਭੇਜੀਦਾ, ਸ਼ਰਧਾ ਭਾਵਨਾ ਨਾਲ ਭੇਜੀਦਾ। ਬਾਬਾ ਸ੍ਰੀ ਚੰਦ ਮਹਾਰਾਜ ਦੇ ਕਿੰਨੇ ਵੀ ਚਮਤਕਾਰ ਮੈਂ ਦਿਖਾਵਾਂ। ਬਾਬਾ ਸ੍ਰੀ ਚੰਦ ਮਹਾਰਾਜ ਦੇ ਸੇਵਕ ਸਨ ਜੋ ਲੱਕੜਾਂ ਕੱਟਣ ਗਏ ਜੰਗਲ ਦੇ ਵਿੱਚ, ਤੇ ਉੱਥੇ ਕੀ ਕੀਤਾ, ਇੱਕ ਸ਼ੇਰ ਨੇ ਆ ਕੇ ਬੜਕ ਮਾਰੀ ਬਹੁਤ, ਜੋ ਚਾਂਗਰਾਂ ਮਾਰੀਆਂ ਤੇ ਜਿਹੜਾ ਪਸ਼ੂ ਅੱਗੇ ਬੱਝਾ ਸੀ ਉਹ ਛੁੱਟ ਕੇ ਭੱਜ ਗਿਆ। ਤੇ ਸੇਵਕ ਨੇ ਜਾ ਕੇ ਉਹਦੇ ਕੰਨ ਫੜ ਲਏ ਸ਼ੇਰ ਦੇ, ਕਹਿੰਦੇ, ਚੱਲ ਤੂੰ ਹੁਣ ਮੇਰੇ ਲੱਕੜਾਂ ਲੈ ਕੇ ਜਾ। ਇਹ ਬਾਬਾ ਸ੍ਰੀ ਚੰਦ ਸੇਵਕਾਂ ਦੀ ਬ- ਕਿਰਪਾ ਹੈ ਜੋ ਆ ਧੰਨ ਧੰਨ ਬਾਬਾ ਸ੍ਰੀ ਚੰਦ ਮਹਾਰਾਜ ਦੇ ਦਿਹਾੜੇ ਮਨਾਏ ਜਾ ਰਹੇ ਹਨ। ਹੁਣ ਗੁਰੂ ਦੀ ਕਿਰਪਾ ਦੁਆਰਾ ਆਰਤੀਆਂ ਆਰੰਭ ਹੋਣੀਆਂ ਹਨ, ਸਭ ਨੇ ਜੈ ਜੈਕਾਰਾਂ ਕਰਨੀਆਂ ਹਨ। ਸੋ ਸਾਰੀਆਂ ਸੰਗਤਾਂ ਦਾ ਧੰਨਵਾਦ। ਬਾਬਾ ਸ੍ਰੀ ਚੰਦ ਮਹਾਰਾਜ ਦੇ ਪ੍ਰਕਾਸ਼ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ, ਲੱਖ ਲੱਖ ਵਧਾਈਆਂ। ਸਟਾਰ ਜੋ ਚੈਨਲ ਹੈ ਉਹਦੇ ਉਹਨੂੰ ਵੀ ਸਾਰੇ ਲੱਖ ਲੱਖ ਵਧਾਈਆਂ, ਉਹਨਾਂ ਦੇ ਸਾਰੇ ਸਟਾਫ ਨੂੰ ਵਧਾਈਆਂ। ਸੋ ਗੁਰੂ ਕਿਰਪਾ ਕਰਨ, ਇਹ ਦਿਨ ਦੂਨੀ ਰਾਤ ਚੌਗੁਣੀ ਤਰੱਕੀ ਕਰਨ ਅਤੇ ਇਸ ਲਈ ਸੇਵਾ ਕਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।